ਪਾਈ। ਹੈਲੋ। ਮਧਾਣੀਆਂ। ਹਾਏ ਓ ਮੇਰੇ ਡਾਢਿਆ ਰੱਬਾ, ਓ ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ ਓ।
ਹਾਏ ਓ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ।
ਓ ਹਾਏ ਓ ਮੇਰੇ ਡਾਢਿਆ ਰੱਬਾ, ਹਾਏ ਓ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ ਓ।
ਹਾਏ ਓ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ।
ਛਲੀਆਂ, ਛਲੀਆਂ, ਅੱਜ
ਇਹ ਕਰੋ ਕਿਰਪਾ ਮਹਾਰਾਜ
ਜੀ, ਸੰਗਤਾਂ ਉਡੀਕਦੀਆਂ।
ਅੱਜ ਦਿਓ ਦਰਸ਼ਨ ਸਰਕਾਰ,
ਸੰਗਤਾਂ
ਉਡੀਕਦੀਆਂ।
ਇਹ ਕਰੋ ਕਿਰਪਾ ਮਹਾਰਾਜ,
ਤੇ ਸੰਗਤਾਂ
ਉਡੀਕਦੀਆਂ।
ਇਹ ਨਾਮ ਤੇਰੇ ਦਾ ਜਸ ਅੱਜ ਗਾਈਏ।
ਨਾਮ ਤੇਰੇ ਦਾ ਜਸ ਅੱਜ ਗਾਈਏ।
ਸਿਰ ਚਰਨੋਂ ਜੀ ਤੈਨੂੰ ਸੀਸ ਨਵਾਈਏ।
ਚਰਨੋਂ
ਤੈਨੂੰ ਸੀਸ ਨਵਾਈਏ।
ਸਿਰ ਚਰਨੋਂ ਤੈਨੂੰ।
ਗੁਰਬਚਨ ਦੇ ਨਾਂ ਤੇ, ਤੇ ਨਗਰ ਪੰਚਾਇਤ ਦੇ ਨਾਂ ਤੇ, ਤੇ 11ਵੀਂ ਵਾਲੇ ਪੀਰ ਦਾਤੇ ਦੇ ਨਾਂ ਤੇ, ਦਾਤੇ ਨੇ ਪੀਰਾਂ ਦੇ ਨਾਂ ਤੇ, 11 ਬਾਬਾ ਜੀ ਨਾਂ ਤੇ।
ਜੈਕਾਰਾ ਭੋਲੇਨਾਥ ਜੀ ਦਾ।
ਹੋਵੇ ਇਹ ਇਸ਼ਕ ਰੁਲਾ ਛੱਡਦਾ, ਉਹ ਬੰਦਾ ਜਿੰਨਾ ਵੀ ਨਵਾਬ ਹੋਵੇ।
ਪੈਰ ਜ਼ਮੀਨ ਨਾ ਪਾਵਾਂ ਮੈਂ ਸਾਈਆਂ ਦੀ।
ਵਿੱਚ ਡੋਰੀਆ ਤੇਰੇ ਵਿਆਹ ਵਾਲਾ ਨੀ, ਸ਼ਗਨਾਂ ਦੇ ਨਾਲ ਤੋਰ ਦੇ, ਰੋਈਂ ਨਾ ਬਾਲਾ ਨੀ, ਆ ਗਏ ਪਰਦੇਸੀ ਬੂਹੇ।
ਓ ਮੋਰੇ ਨਹੀਂ।
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਗਿੱਧਾ ਪਵਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ, ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ, ਉਦੋਂ ਹੀ ਆਊਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ, ਜਦ ਵੀ ਬੁਲਾਊਂਗੀ, ਝੋਲੇ ਸੰਧਾਰੇ ਵਾਲੇ ਚ ਖੈਰਾਂ ਹੀ ਪਾਊਂਗੀ, ਵੇ ਮੇਰੀ ਅੰਮੜੀ ਦਿਆ ਜਾ।
ਓ ਚੁੱਪ।
ਬੋਰਾ ਲਾਲ ਬੋਰਾ ਰੇ।
ਬੋਰਾ ਲਾਲ ਬੋਰਾ ਮੇਰੋ, ਬੋਰਾ ਲਾਲ ਬੋਰਾ ਰੇ।
ਬੋਰਾ ਰੇ ਬੋਰਾ ਸਾਈਂ ਦਾ।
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 ਬੋਰਾ ਲਾਲ ਬੋਰਾ ਮੇਰੋ, ਬੋਰਾ ਲਾਲ ਬੋਰਾ ਰੇ।
ਬੋਰਾ ਲਾਲ ਬੋਰਾ ਮੇਰੋ, ਬੋਰਾ ਲਾਲ ਬੋਰਾ ਰੇ।
ਬੋਰਾ ਰੇ ਬੋਰਾ ਸਾਈਂ ਦਾ।
ਬੋਰਾ ਰੇ ਬੋਰਾ ਸਾਈਂ ਦਾ।
ਓ ਬੋਰਾ ਰੇ ਬੋਰਾ ਸਾਈਂ ਦਾ।
ਬੋਰਾ ਰੇ ਬੋਰਾ ਸਾਈਂ ਦਾ।
ਓ ਬੋਰਾ ਲਾਲ ਬੋਰਾ ਮੇਰੋ, ਬੋਰਾ ਲਾਲ ਬੋਰਾ ਰੇ।
ਬੋਰਾ ਲਾਲ ਬੋਰਾ ਮੇਰੋ, ਬੋਰਾ ਲਾਲ ਗੋਰਾ ਰੇ।
ਓ ਗੋਰਾ ਰੇ ਮੋਰਾ ਸਾਈਆਂ।
ਗੋਰਾ ਰੇ ਮੋਰਾ ਸਾਈਆਂ।
ਅੱਜ ਮੇਰੇ ਬਾਰੇ ਅਰਜ਼ ਲਾਈ ਰੇ, ਅੱਜ ਲਾ ਕੇ ਵਰਤ ਲਾਈ ਰੇ, ਤੇਰੇ ਦਰਸ਼ਨ ਦਾ ਮੇਰਾ ਗੋਰਾ, ਗੋਰਾ ਰੇ ਮੋਰਾ ਸਾਈਆਂ।
ਗੋਰਾ ਰੇ ਮੋਰਾ ਸਾਈਆਂ, ਗੋਰਾ ਰੇ ਮੋਰਾ ਸਾਈਆਂ।
ਓ ਗੋਰਾ ਲਾਲ ਗੋਰਾ ਮੇਰੋ, ਗੋਰਾ ਲਾਲ ਗੋਰਾ ਰੇ।
ਗੋਰਾ ਲਾਲ ਗੋਰਾ ਮੇਰੋ, ਗੋਰਾ ਲਾਲ ਗੋਰਾ ਰੇ।
ਗੋਰਾ ਰੇ ਮੋਰਾ ਸਾਈਆਂ।
ਗੋਰਾ ਰੇ ਮੋਰਾ ਸਾਈਆਂ।
ਗੋਰਾ ਰੇ।
ਅੱਛਾ। ਫੌਜਾਂ ਚੜ੍ਹੀਆਂ ਵੇ ਸੋਹਣੇ ਦੀਆਂ, ਫੌਜਾਂ ਚੜ੍ਹੀਆਂ ਵੇ ਸੋਹਣੇ ਦੀਆਂ।
ਫੌਜਾਂ ਚੜ੍ਹੀਆਂ ਵੇ ਸੋਹਣੇ ਦੀ, ਫੌਜਾਂ ਚੜ੍ਹੀਆਂ ਵੇ ਸੋਹਣੇ ਦੀਆਂ।
ਪੈਂਡਾ ਭਾਰੀ ਵੇ ਵਲੀ ਦਾ, ਪੈਂਡਾ ਭਾਰੀ ਵੇ ਸੋਹਣੇ ਦਾ।
ਪੈਂਡਾ ਭਾਰੀ ਵੇ ਵਲੀ ਦਾ, ਪੈਂਡਾ ਭਾਰੀ ਵੇ ਵਲੀ ਦਾ।
ਫੌਜਾਂ ਚੜ੍ਹੀਆਂ ਵੇ ਦਿੱਲੀ ਤੇ, ਫੌਜਾਂ ਚੜ੍ਹੀਆਂ ਵੇ ਦਿੱਲੀ ਤੇ।
ਫੌਜਾਂ ਚੜ੍ਹੀਆਂ ਵੇ ਦਿੱਲੀ ਤੇ, ਫੌਜਾਂ ਚੜ੍ਹੀਆਂ ਵੇ ਦਿੱਲੀ ਤੇ।
ਖਬਰਦਾਰ, ਹੁਸ਼ਿਆਰ।
ਹਾਂਜੀ ਸਾਥੀਓ, ਮੇਰੇ ਬਜ਼ੁਰਗੋ, ਮਾਤਾਓ, ਭੈਣੋ, ਹਮ ਸਾਥੀਓ, ਨਗਰ ਵਾਸੀਓ ਤੇ ਬਾਹਰੋਂ ਆਏ ਪਤਵੰਤੇ ਸੱਜਣੋ, ਇਹ ਜੋ ਸਾਡੇ ਭਗਤ ਜੀ ਮਹਾਰਾਜ ਭੇਖ ਲੈ ਕੇ ਆਏ ਨੇ, ਜਿਸ ਬਾਬਾ ਜੀ ਦਾ ਆਪਾਂ ਸਾਥ ਦਿੱਤਾ ਹੈ, ਬਾਬਾ ਸਿੱਧਾ ਜੀ।
ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ, ਉਹ ਤਿੰਨ ਰੰਗ, ਤਿੰਨ ਰੰਗ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ।
Wow, praise Jabari. Easy carries a is mighty.
ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ ਓਏ, ਕਦੇ ਨਾ ਗੁੱਝੇ ਰਹਿੰਦੇ। ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ, ਉਹ ਤਿੰਨ ਰੰਗ, ਤਿੰਨ ਰੰਗ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ।
Wow, praise Jabari. Easy carries a
ਸੱਚੀ ਸਰਕਾਰ ਦਾ। ਜੈਕਾਰਾ ਝੰਡੂ ਦੇਵਤੇ ਦਾ।
ਹੈਲੋ, ਹੈਲੋ। ਆਣ ਦੋ ਸਵਾਰੀ ਇੱਥੇ ਨੂੰ, ਆਣ ਦੋ। ਆਣ ਦੋ, ਆਣ ਦੋ। ਢੋਲੀ, ਪਰੇ ਹੋ ਢੋਲੀ। ਢੋਲੀ ਪਰੇ ਹੋ ਜਾ। ਗੇੜਾ ਦੇਵੋ, ਗੇੜਾ। ਗੇੜਾ ਦੇਵੋ। ਦੇਵੋ ਗੇੜਾ। ਗੇੜਾ ਦੇਵੋ, ਗੇੜਾ। ਮਸਾਲਾ ਵਾਲੇ ਦੂਰ ਹੋ ਜਾਓ। ਦੇਵੋ। ਏ, ਲਾ ਲਓ, ਲਾ ਲਓ। ਯਾਰ, ਕਾਹਨੂੰ ਘੁਮਾਈ ਜਾਂਦੇ?
ਢੋਲ ਵਾਲਾ ਬੰਦ।
ਢੋਲੀ ਬੰਦ ਯਾਰ। ਹਾਂਜੀ, ਜੈਕਾਰਾ ਸੱਚੀ ਸਰਕਾਰ ਦਾ। ਹੈਲੋ, ਹੈਲੋ, ਆਵਾਜ਼ ਉਹ ਖਿੱਚਦਾ ਯਾਰ। ਬਹਿ ਜਾਓ, ਜਿਹਨੇ ਸਵਾਰੀ ਚੱਕੀ ਵੀ ਬਹਿ ਜਾਓ। ਆ ਮਾੜਾ ਪਿੱਛੇ ਕਰੋ ਜੱਲਾ ਜੀ, ਕਰ ਲਓ ਪਿੱਛੇ ਨੂੰ। ਹਾਂਜੀ, ਬਾਬਾ ਜੀ ਬੜੀ ਸਵਾਰੀ ਪੰਡਾਲ ਵਿੱਚ ਹਾਜ਼ਰ ਹੋ ਗਈ। ਲੱਗਿਆ ਲਗਾਇਆ ਖਾਧਾ ਖਲਾਇਆ, ਜਿਹਨੂੰ ਜੀਆ ਜੰਤ ਦਾ ਮਾਲ ਪਸ਼ੂ ਦਾ ਘਾਟਾ। ਜਿਹਨੂੰ ਮਾਲ ਪਸ਼ੂ ਦਾ ਘਾਟਾ, ਜੀਆ ਜੰਤ ਦਾ ਘਾਟਾ, ਜੋਤੀ ਵਿੱਚ ਮਾਇਆ ਰੱਖ ਕੇ, ਛੇਤੀ ਆ ਜਾ। ਜੋਤੀ ਮਾਇਆ ਰੱਖ ਕੇ ਆਪਣੀ ਜਗ੍ਹਾ ਪਰ ਬੈਠੀ ਜਾਣਾ। ਬਾਬਾ ਦੀ ਸਵਾਰੀ ਕਿਤੇ ਕਿਤੇ ਪੰਡਾਲਾਂ 'ਚ ਨਿਕਲਦੀ ਹੈ। ਪਹਿਲਾਂ ਮੇਰੇ ਵੀਰ ਭਾਈ ਮੱਥਾ ਟੇਕਣ, ਮਗਰੋਂ ਮੈਂ ਅਨਾਉਂਸ ਕਰੂੰਗਾ ਬੀਬੀਆਂ ਭੈਣਾਂ ਨੂੰ। ਪਹਿਲਾਂ ਮੇਰੇ ਵੀਰ ਭਾਈ ਮੱਥਾ ਟੇਕ ਲੈਣ, ਜਿਹਦੀ ਸਵਾਰੀ ਚੱਕੀ ਵੀ ਉਹ ਵੀ ਮੱਥਾ ਟੇਕਣ। ਮਸਾਲਾਂ ਵਾਲੇ ਬਾਈ ਖੜੋ, ਤੁਸੀਂ ਬੈਠੋ। ਹਾਂਜੀ, ਮੇਰੇ ਵੀਰ ਭਾਈ ਮੱਥਾ ਟੇਕ ਲੈਣ, ਜੋਤੀ 'ਚ ਮਾਇਆ ਰੱਖ ਕੇ ਆਪਣੀ ਜਗ੍ਹਾ ਬੈਠੀ ਜਾਓ। ਖੜੋ ਪੁੱਤ, ਇੱਥੇ ਮਾਤਾ ਜੀ, ਇੱਥੇ ਸਾਈਡ ਖੜੋ, 2 ਮਿੰਟ ਮੈਂ ਕਰਦਾ ਹਾਂ। ਸਾਰੇ ਜੈਕਾਰਾ ਸੱਚੀ ਸਰਕਾਰ ਦਾ। ਹਾਂਜੀ, ਜੋਤੀ ਮਾਇਆ ਰੱਖ। ਚਾਰੇ ਕੁੰਟਾਂ ਬਾਬੇ ਬਲੀ ਸ਼ਾਹ ਨੇ ਮੱਲੀਆਂ, ਫਿਰ ਅਕਬਰ ਦੇਖਣ ਆਇਆ। ਢਾਈ ਪਹਿਰ ਦਾ ਲਾਉਂਦਾ ਹਾਜਾ, ਪੈਰ ਜਨਾਂ ਦੇ ਅੰਦਰ ਪੰਜ ਬੋਰੀਆਂ ਅਕਬਰ ਨੇ ਦਿੱਤੀਆਂ। ਕਹਿੰਦਾ, ਲੈ ਕੇ ਦਹਾਜੇ ਨੂੰ ਲਾਇਓ। ਚਾਰ ਬੋਰੀਆਂ ਲੱਗੀਆਂ ਦਹਾਜੇ, ਇੱਕ ਹੋ ਛਪਾਇਆ, ਇੱਕ ਵਾਰੀ ਦਾ।
ਲੋ ਮਿੱਤਰੋ, ਆਪਾਂ ਕਰਤਾ ਵਲੋਗ the the and. ਆਪਣੇ ਅੱਜ ਪਿੰਡ 'ਚ ਸਾਲ ਸੀਗਾ ਤੇ ਸਾਲ ਵਧੀਆ ਘੈਂਟ ਹੋਇਆ ਤੇ ਮੁੱਕਣ ਲੱਗਿਆ। ਤਾਂ ਤੁਹਾਨੂੰ ਦਿਖਾਉਂਦਾ ਹੁਣ ਮੈਂ ਕਿੱਥੇ ਹੋਣ ਲੱਗਾ ਸੀਗਾ ਸਾਲ।
ਲਓ ਮਿੱਤਰੋ, ਇਹ ਉਹ ਦੇਖੋ ਲੜੀਆਂ ਲੱਗੀਆਂ ਤੇ ਦੀਆਂ ਜ਼ੂਮ ਕਰਕੇ ਦਿਖਾਉਂਦਾ। ਉਹ ਦੇਖੋ, ਉਹ ਲੜੀਆਂ ਲੱਗੀਆਂ ਵਾ ਉੱਥੇ। ਰੋਜ਼ ਤੁਹਾਨੂੰ ਮੈਂ ਗਲੀ 'ਚ ਦਿਖਾਉਂਦਾ, 2 ਮਿੰਟ ਇੱਧਰ ਦਿਓ। ਫਲੈਸ਼ ਲਾਈਟ ਬੰਦ ਕਰਤੀ।
ਜੰਨਤ, ਜੰਨਤ ਖਾਣਾ ਲੁੱਦਾ।
ਇਹ ਉਹ ਦੇਖੋ।
ਕਹਿੰਦੇ ਜੰਨਤ।